ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਸ਼ਹੀਦਾਂ ਨੂੰ ਸਮਰਪਿਤ ਪ੍ਰੋਗਰਾਮ ਹੈ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਬੇਸ਼ੁਮਾਰ ਦੁਸ਼ਮਣ ਦੀਆਂ ਫੌਜਾਂ ਵੱਲੋਂ ਘੇਰਿਆ ਹੋਇਆ ਤੇ ਕਿਲ੍ਹੇ ਦੇ ਅੰਦਰ ਗੁਰੂ ਸਾਹਿਬ, ਉਹਨਾਂ ਦਾ ਪਰਿਵਾਰ ਤੇ ਕੁਝ ਸਿੰਘ ਉਹਨਾਂ ਦਾ ਟਾਕਰਾ ਕਰ ਰਹੇ ਆ, ਪਰ ਕੁਝ ਸਿੰਘ ਲੜਾਈ ਤੇ ਭੁੱਖ ਤੋਂ ਬੇਜ਼ਾਰ ਹੋ ਕੇ ਗੁਰੂ ਸਾਹਿਬ ਪਾਸੋਂ ਕਿਲ੍ਹੇ ਤੋਂ ਬਾਹਰ ਜਾਣ ਦੀ ਇਜਾਜ਼ਤ ਮੰਗਦੇ ਆ। ਤਾਂ ਗੁਰੂ ਸਾਹਿਬ ਇਸ ਨਾਜ਼ੁਕ ਸਥਿਤੀ ਦਾ ਕਿਵੇਂ ਨਜਿੱਠਦੇ ਆ ਉਹਦੇ ਨਾਲ। ਸਾਥੋਂ ਦਾਤਿਆ ਭੁੱਖ ਨਹੀਂ ਜਰੀ ਜਾਂਦੀ, ਅਸੀਂ ਰੱਜ ਗਏ ਹਾਂ ਭੁੱਖੇ ਰਹਿ ਰਹਿ ਕੇ, ਸਾਨੂੰ ਚੁੱਪ ਚਪੀਤਿਆਂ ਜਾਣ ਦੇ ਤੂੰ, ਅਸੀਂ ਥੱਕ ਗਏ ਹਾਂ ਤੈਨੂੰ ਕਹਿ ਕਹਿ ਕੇ। ਵੱਡਿਆ ਰੂਹ ਵੀ ਤੇਗ ਨੂੰ ਚੁੱਕਦਾ ਨਹੀਂ, ਢਾਲਾਂ ਹੱਥਾਂ ਚੋਂ ਅੱਜ ਤੇ ਢਹਿੰਦੀਆਂ ਨੇ। ਹੁਣ ਤਾਂ ਦਾਤਿਆ ਜੰਗ ਦੀ ਯਾਦ ਤੋਂ ਹੀ ਚੀਸਾਂ ਕਾਲਜੇ ਸਾਡੇ ਨੂੰ ਪੈਂਦੀਆਂ ਨੇ। ਕਲਗੀ ਵਾਲੇ ਨੇ ਆਖਿਆ ਜਾਓ ਬੇਸ਼ੱਕ, ਪਰ ਸਾਡੇ ਨਾਲ ਹਿਸਾਬ ਮੁਕਾਈ ਜਾਵੋ, ਸਾਡੀ ਸਾਂਝ ਬਸ ਸਦਾ ਲਈ ਮੁੱਕ ਗਈ ਏ, ਕਾਗਜ਼ ਲਿਖ ਕੇ ਇਹਨਾਂ ਫੜਾਈ ਜਾਵੋ। ਕਾਗਜ਼ ਲਿਖਿਆ ਸਿਦਕ ਤੋਂ ਡੋਲਿਆ ਨੇ, ਸਾਥੋਂ ਭੁੱਖਿਆਂ ਤੋਂ ਖੰਡੇ ਵੱਜਦੇ ਨਹੀਂ। ਕਲਗੀ ਵਾਲਾ ਨਹੀਂ ਅੱਜ ਤੋਂ ਗੁਰੂ ਸਾਡਾ, ਕਲਗੀ ਵਾਲੇ ਦੇ ਅਸੀਂ ਕੁਝ ਲੱਗਦੇ ਨਹੀਂ। ਮਾਰੇ ਭੁੱਖ ਨੇ ਮਾਵਾਂ ਦੇ ਸ਼ੇਰ ਉਹ ਜੋ ਵਾਂਗਰ ਗਿੱਦੜਾਂ ਘਰਾਂ ਨੂੰ ਨੱਸ ਆਏ। ਸਿਰੀਆਂ ਸੱਪਾਂ ਦੀਆਂ ਨੂੰ ਜਿਹੜੇ ਲਤੜਦੇ ਸੀ, ਅੱਜ ਉਹ ਭੁੱਖ ਦੇ ਨੇ ਦੇਖੋ ਵਸ ਆਏ। ਅੱਗੋਂ ਸਿੰਘਣੀਆਂ ਸ਼ੀਣੀਆਂ ਭੜਕ ਪਈਆਂ, ਤੁਸੀਂ ਭੁੱਖ 'ਚ ਨਿਖੜਦੇ ਜੱਚਦੇ ਨਹੀਂ, ਅਸੀਂ ਕੁਝ ਤੁਸਾਂ ਦੀਆਂ ਲੱਗਦੀਆਂ ਨਾ, ਅੱਜ ਤੋਂ ਤੁਸੀਂ ਵੀ ਸਾਡੇ ਕੁਝ ਲੱਗਦੇ ਨਹੀਂ। ਜੂੜੇ ਖੋਲ ਕੇ ਮੀਡੀਆਂ ਕਰੋ ਛੇਤੀ, ਕੁੰਗੂ ਵਿੱਚ ਸਵਾਹ ਦਾ ਪਾ ਲਓ ਵੇ। ਪਾਊਡਰ ਤੁਸਾਂ ਬੇਸ਼ਰਮਾਂ ਨੂੰ ਦੱਸਦੀਆਂ ਹਾਂ, ਕਾਲਖ ਤਵੇ ਦੀ ਮੱਥੇ ਤੇ ਲਾ ਲਓ ਵੇ। ਪੱਗਾਂ ਪਾੜ ਕੇ ਚੁੰਨੀਆਂ ਲਵੋ ਸਿਰ ਤੇ, ਪੱਗਾਂ ਪਾੜ ਕੇ ਚੁੰਨੀਆਂ ਲਵੋ ਸਿਰ ਤੇ, ਪੈਰਾਂ ਤੀਕਣਾ ਘੁੰਡ ਲਮਕਾ ਲਓ ਵੇ। ਦੇਖਣ ਸ਼ਕਲ ਨਾ ਅਣਖ ਦੀ ਰੱਤ ਵਾਲੇ, ਪਰਦੇ ਸੁੱਥੂਆਂ ਦੇ ਵਿੱਚ ਲਟਕਾ ਲਓ ਵੇ। ਪੀ ਕੇ ਦੁੱਧ ਮਜੈਲਣਾ ਜੱਟੀਆਂ ਦਾ, ਤੁਸੀਂ ਬਾਹਰ ਅੰਦਰ ਡੋਲ ਛੱਡਿਆ ਏ। ਤੁਹਾਡੀ ਅਣਖ ਦੇ ਕੋਲੋਂ ਨਹੀਂ ਹਜਮ ਹੋਇਆ, ਤੁਸੀਂ ਆਪ ਉਗਲਾ ਛਿੱਕੇ ਕੱਢਿਆ ਏ। ਸੀਨੇ ਪਾਟ ਗਏ ਮਾਵਾਂ ਦੇ ਪੁੱਤਰਾਂ ਦੇ, ਤਿੱਖੀਆਂ ਬੋਲੀਆਂ ਕਾਲਜੇ ਚੀਰ ਗਈਆਂ। ਬੱਜਰ ਸੀਨਿਆਂ ਦੀ ਕਰੜੀ ਖੱਲ ਤਾਈਂ, ਕੈਂਚੀ ਵਾਂਗ ਕਰਕੇ ਲੀਰੋ ਲੀਰ ਗਈਆਂ।
ਇਹ ਚਾਲੀ ਦੇ ਚਾਲੀ ਹੀ ਸਿੰਘ ਸੂਰੇ ਤੇਗਾਂ ਚੁੱਕ ਕੇ ਫੇਰ ਤਿਆਰ ਹੋਏ। ਭਾਗਾਂ ਭਰੀ ਉਸ ਭਾਗੋ ਨੂੰ ਨਾਲ ਲੈ ਕੇ ਆਖਰ ਜੰਗ ਦੇ ਵਿੱਚ ਸ਼ੁਮਾਰ ਹੋਏ। ਜਿੱਧਰ ਪਏ ਉਹ ਸਫਾਂ ਨੂੰ ਸਾਫ਼ ਕਰ ਗਏ, ਜਿੱਧਰ ਲੱਥੇ ਉਹ ਲਾਹ ਗਏ ਘਾਣ ਲੱਖਾਂ, ਜਿੱਧਰ ਮੁੜੇ ਤੇ ਫੌਜਾਂ ਦੇ ਮੂੰਹ ਮੋੜੇ, ਖਿੱਦੋ ਬਾਂਗਰਾਂ ਸੀਸ ਉਡਾਣ ਲੱਖਾਂ। ਮਾਰ ਮਾਰ ਤੇਗਾਂ ਮਹਾ ਸਿੰਘ ਜੋਧਾ ਆਖਰ ਡਿੱਗਿਆ ਕਰਮਾਂ ਦੀ ਮਾਰ ਖਾ ਕੇ। ਦਾਤਾ ਦੇਖਣਾ ਮੇਰੇ ਗੁਨਾਹ ਵੱਲੇ, ਜਾਂਦੀ ਵਾਰ ਤਾਂ ਦੇ ਦੀਦਾਰ ਆ ਕੇ। ਛਾਤੀ ਨਾਲ ਲਗਾ ਕੇ ਕਹਿਣ ਲੱਗਾ, ਜਾਂਦੀ ਵਾਰ ਨਿਰਾਸ਼ ਨਾ ਜਾਈਂ ਸਿੰਘਾ, ਖੁਸ਼ੀ ਨਾਲ ਤੂੰ ਜਾ ਜੇ ਸੁਰਗ ਜਾਏ, ਐਵੇਂ ਅੱਖੀਆਂ ਨਾ ਡੁੱਬ ਡੁਬਾਈ ਸਿੰਘਾ। ਮੇਰੇ ਸੋਹਣਿਆ ਬੰਕਿਆ ਸੂਰਬੀਰਾ, ਕੁਝ ਆਪਣੇ ਵਾਸਤੇ ਮੰਗ ਲੈ ਤੂੰ, ਭਾਵੇਂ ਦੋਹਾਂ ਜਹਾਨਾਂ ਦੀ ਜ਼ਿੰਦਗੀ ਨੂੰ ਸ਼ਾਹੀ ਰੰਗਣਾ ਦੇ ਅੰਦਰ ਰੰਗ ਲੈ ਤੂੰ। ਲੈ ਕੇ ਬਚਨ ਵੀਰ ਬਲਵਾਨ ਮਾਂ ਦਾ, ਕਹਿਣ ਲੱਗਾ ਬੇਦਾਵਾ ਵਗਾਹ ਦਾਤਾ, ਮੇਰੇ ਜਿਗਰ ਦੇ ਡੂੰਘੜੇ ਫਾਟੇ ਉੱਤੇ ਮਲਮ ਦਰਦ ਦੀ ਅੱਜ ਲਗਾ ਦਾਤਾ। ਮੈਨੂੰ ਕਦੇ ਖੁਦਗਰਜ਼ੀਆਂ ਭਾਉਂਦੀਆਂ ਨਾ, ਭਾਵੇਂ ਰੁੜ ਜਾਏ ਸੋਨੇ ਦਾ ਤਾਜ ਦਾਤਾ, ਮੇਰੇ ਸਿਦਕ ਦੇ ਲਹੂ ਨਾਲ ਜਾਏ ਧੋਤਾ, ਤਿੱਖਾ ਮਾਝੇ ਦੇ ਮੱਥੇ ਦਾ ਦਾਗ ਦਾਤਾ, ਤਿੱਖਾ ਮਾਝੇ ਦੇ ਮੱਥੇ ਦਾ ਦਾਗ ਦਾਤਾ। ਦਾਤੇ ਕਿਹਾ ਬੇਦਾਵਾ ਮੈਂ ਪਾੜਦਾ ਹਾਂ, ਐ ਪਰ ਪਾਟਿਆਂ ਹੋਇਆਂ ਨੂੰ ਜੋੜਨੇ ਲਈ, ਧੱਕਾ ਦਿੱਤਾ ਸੀ ਸਿੰਘਾਂ ਨੂੰ ਜਾਣ ਕੇ ਮੈਂ, ਐ ਜੋ ਮੁਕਤੀ ਦੇ ਸਾਗਰ ਵਿੱਚ ਰੋੜਨੇ ਲਈ, ਮੁਕਤੀ ਦੇ ਸਾਗਰ ਵਿੱਚ ਰੋੜਨੇ ਲਈ। ਵਾਹਿਗੁਰੂ।
ਚਾਲੀ ਮੁਕਤਿਆਂ ਦੀ ਉਹ ਗਾਥਾ ਬਹੁਤ ਹੀ ਖੂਬਸੂਰਤ ਰਚਨਾ ਦੇ ਰਾਹੀਂ ਇਹਨਾਂ ਨੇ ਪੇਸ਼ ਕੀਤੀ। ਗੁਰੂ ਨੂੰ ਹਮੇਸ਼ਾ ਜਿਹੜਾ ਸਮਰੱਥ ਗੁਰੂ ਹੁੰਦਾ ਹੈ, ਉਹਨੂੰ ਭਵਿੱਖ ਦਾ ਹਮੇਸ਼ਾ ਉਸ ਤੋਂ ਜਾਣੂ ਹੁੰਦਾ ਹੈ। ਤਾਂ ਮੈਂ ਸਮਝਦਾ ਕਿ ਉਹ ਵੀ ਗੁਰੂ ਜੀ ਦਾ ਕੌਤਕ ਹੀ ਹੋਏਗਾ ਕਿ ਜਿਨ੍ਹਾਂ ਨੇ ਅੰਮ੍ਰਿਤ ਛਕ ਕੇ ਉੱਥੇ ਉਹਨਾਂ ਨੂੰ ਜ਼ਰੂਰਤ ਸੀ ਉਹਨਾਂ ਦੀ ਚਾਲੀ ਸਿੰਘਾਂ ਦੀ, ਇੱਥੋਂ ਉਹਨਾਂ ਨੂੰ ਕੱਢਣਾ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕਰਨੀਆਂ ਸੀ, ਉਹਨਾਂ ਨੇ ਫਿਰ ਉਹਨਾਂ ਦੇ ਆਪਣੇ ਬਣਨਾ ਸੀ, ਕਿਉਂਕਿ ਉਹ ਤੋਂ ਉਦੋਂ ਦੂਰ ਜਾ ਨਹੀਂ ਸਕਦੇ ਸੀ। ਸੋ ਇਹ ਇਤਿਹਾਸ ਜਦੋਂ ਅਸੀਂ ਅੱਜ ਸੁਣਦੇ ਹਾਂ ਅਲੱਗ-ਅਲੱਗ ਰਚਨਾਵਾਂ, ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ, ਹਰ ਇੱਕ ਨੇ ਆਪੋ ਆਪਣਾ ਰੂਪ ਪੇਸ਼ ਕਰਨਾ ਹੈ। ਇਤਿਹਾਸ ਦੇ ਪੰਨੇ ਜਿਹੜੇ ਆ ਸਾਡੇ ਬਹੁਤ ਹੀ ਵਿਸ਼ਾਲ ਆ, ਬਹੁਤ ਹੀ ਇਹਦੇ ਵਿੱਚ ਬਹੁਤ ਕੁਝ ਭਰਿਆ ਹੋਇਆ। ਉਹਦੇ ਵਿੱਚ ਉਹ ਕਿਹੜਾ ਮੋਤੀ ਸਾਨੂੰ ਅੱਜ ਕੋਈ ਕਿਹੜਾ ਸ਼ਾਇਰ ਪੇਸ਼ ਕਰਦਾ ਹੈ, ਉਹ ਰਚਨਾ ਦਾ ਰੰਗ ਅਸੀਂ ਉਸ ਦਾ ਆਨੰਦ ਮਾਣ ਰਹੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਦਲਬੀਰ ਦਲਬੀਰ ਸਿੰਘ ਸਰੋਆ ਜੀ ਨੂੰ ਬੇਨਤੀ ਹੈ ਆਪਣੀ ਰਚਨਾ ਲੈ ਕੇ ਆਉਣ। ਉਸ ਤੋਂ ਬਾਅਦ ਭੁਪਿੰਦਰ ਸਿੰਘ ਭਾਗੋ ਮਾਜਰਾ ਆਪਣੀ ਰਚਨਾ ਤਿਆਰ ਰੱਖਣ।
ਦੋਸਤੋ, ਆਪਾਂ ਸ਼ਹੀਦੀ ਪੰਦਰਵਾੜਾ ਮਨਾ ਰਹੇ ਹਾਂ। ਸਾਡਾ ਗੁਰੂ ਗ੍ਰੰਥ ਸਾਹਿਬ ਗੁਰੂਆਂ ਦੀ ਬਾਣੀ ਜਿਹੜੀ ਹੈ, ਰੂਹਾਨੀਅਤ ਦਾ ਸੁਨੇਹਾ ਤਾਂ ਦਿੰਦੀ ਹੈ, ਨਾਲ ਸਮਾਜਵਾਦੀ ਤੇ ਪ੍ਰਗਤੀਵਾਦੀ ਸੁਨੇਹਾ ਵੀ ਹੈ, ਉਹਦਾ ਮੁਜੱਸਮਾ ਹੈ। ਉਹਨਾਂ ਨੇ ਮਾਨਵਵਾਦ ਨੂੰ ਪਹਿਲ ਦਿੱਤੀ ਹੈ ਆਪਣੀ ਗੁਰਬਾਣੀ ਰਾਹੀਂ। ਗੁਰੂ ਗੋਬਿੰਦ ਸਿੰਘ ਦਾ ਵਾਕ ਹੈ ਜੋ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਮੈਂ ਉਹਨੂੰ ਲੈ ਕੇ ਇਹ ਰਚਨਾ ਲਿਖੀ ਹੈ, ਉਮੀਦ ਹੈ ਤੁਹਾਨੂੰ ਪਸੰਦ ਹੈ। ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਗੁਰਾਂ ਉਪਦੇਸ਼ ਦਿੱਤਾ, ਗੁਰਾਂ ਉਪਦੇਸ਼ ਦਿੱਤਾ, ਸੱਚ ਕਰ ਜਾਣਿਓ। ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਧਰਤੀ ਪੰਜਾਬ ਦੀ ਸੀ ਹੋਈ ਲੀਰੋ ਲੀਰ, ਧਰਤੀ ਪੰਜਾਬ ਦੀ ਸੀ ਹੋਈ ਜਦੋਂ ਲੀਰੋ ਲੀਰ। ਉੱਠਿਆ ਆਨੰਦਪੁਰੋਂ ਗੋਬਿੰਦ ਸਿੰਘ ਸੂਰਵੀਰ। ਕਸ਼ਮੀਰੋਂ ਪੰਡਤ ਲੈ ਕੇ ਆਏ ਫਰਿਆਦ ਇੱਕ, ਪਿਤਾ ਗੁਰੂ ਤੇਗ ਉਸ ਤੋਰਿਆ ਵੰਡਾਉਣ ਸੀ। ਦਿਲ ਦੀ ਇਹ ਸੱਟ ਗਹਿਰੀ, ਦਿਲ ਦੀ ਇਹ ਸੱਟ ਗਹਿਰੀ, ਅੱਖਾਂ ਦੇ ਉਹ ਪਾਣੀਓ। ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਦਿੱਲੀਓਂ ਜੀਵਨ ਗੁਰੂ ਤੇਗ ਦਾ ਲਿਆਇਆ ਸੀ, ਗੋਬਿੰਦ ਗੁਰਾਂ ਨੇ ਦਿੱਤੀ ਉਸ ਨੂੰ ਦਿਲੋਂ ਅਸੀਸ। ਦਿੱਲੀਓਂ ਜੀਵਨ ਗੁਰੂ ਤੇਗ ਦਾ ਲਿਆਇਆ ਸੀ, ਗੋਬਿੰਦ ਗੁਰਾਂ ਨੇ ਦਿੱਤੀ ਉਸ ਨੂੰ ਦਿਲੋਂ ਅਸੀਸ। ਫਿਰ ਵੀ ਜੀਵਨ ਸਿੰਘ ਚੁੱਕ ਕੇ ਬੋਲਿਆ, ਜਾਤ ਮੇਰੀ ਬੋਣੀ ਗੁਰੂ, ਇਹ ਤਾਂ ਤੁਹਾਡੀ ਗੁਰੂ, ਇਹ ਤਾਂ ਤੁਹਾਡੀ ਬਖਸ਼ੀਸ਼। ਤੁਸੀਂ ਵੀ ਸਬਕ ਲੈ ਲਓ ਕੁਛ ਉੱਚ ਲਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ।
ਸਿੱਖੀ ਨੂੰ ਗੋਬਿੰਦ ਗੁਰਾਂ ਨਵੀਂ ਦਿਸ਼ਾ ਦਿੱਤੀ ਫੇਰ, ਧਾਰ ਤਲਵਾਰ ਨਾਲ ਰੇਖਾ ਇੱਕ ਖਿੱਚੀ ਫੇਰ। ਸਿੱਖੀ ਨੂੰ ਗੋਬਿੰਦ ਗੁਰਾਂ ਨਵੀਂ ਦਿਸ਼ਾ ਦਿੱਤੀ ਫੇਰ, ਧਾਰ ਤਲਵਾਰ ਨਾਲ ਰੇਖਾ ਇੱਕ ਖਿੱਚੀ ਫਿਰ। ਵੱਖ ਵੱਖ ਜਾਤਾਂ ਵਿੱਚੋਂ ਚੁਣ ਕੇ ਪਿਆਰੇ ਪੰਜ, ਅੰਮ੍ਰਿਤ ਦੀ ਪੌਲ ਬਖਸ਼ੀ ਉਹਨਾਂ ਤੋਂ ਆਪ ਪੀਤੀ ਫਿਰ। ਗੁਰੂ ਦੀ ਨਿਗਾਹ 'ਚ ਸੀ, ਗੁਰੂ ਦੀ ਗੁਰਾਂ ਦੀ ਨਿਗਾਹ 'ਚ ਸੀ ਬਰਾਬਰ ਸਾਰੇ ਹਾਣਿਓ। ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਵਿਸਾਖੀ ਦੇ ਦਿਨ ਨੂੰ ਸਜਾਏ ਸੀ ਜੋ ਸਿੰਘ ਉਹਨਾਂ, ਮੁਗਲਾਂ ਦੇ ਨਾਲ ਮੱਥਾ ਲਾਇਆ ਕੱਢੇ ਬਿੰਗ ਉਹਨਾਂ। ਵਿਸਾਖੀ ਦੇ ਦਿਨ ਨੂੰ ਸਜਾਏ ਸੀ ਜੋ ਸਿੰਘ ਉਹਨਾਂ, ਮੁਗਲਾਂ ਦੇ ਨਾਲ ਮੱਥਾ ਲਾਇਆ ਕੱਢੇ ਬਿੰਗ ਉਹਨਾਂ। ਲੜੀਆਂ ਲੜਾਈਆਂ ਔਰੰਗਜ਼ੇਬ ਦੀਆਂ ਫੌਜਾਂ ਨਾਲ, ਮਲਮ ਪੱਟੀ ਦੁਸ਼ਮਣਾਂ ਦੀ ਲਈ ਛੱਡੇ ਸਿੰਘ ਉਹਨਾਂ। ਯਾਦ ਕੀ ਰੱਖੋਗੇ ਤੁਸੀਂ ਵੀ ਜਰਵਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਮਾਤਾ ਪਿਤਾ ਖੁਦ ਪੁੱਤ ਲੋਕਾਂ ਲਈ ਵਾਰ ਕੇ, ਦਸਵਾਂ ਸੀ ਗੁਰੂ ਗਿਆ ਕੌਮ ਨੂੰ ਸੁਧਾਰ ਕੇ। ਮਾਤਾ ਪਿਤਾ ਖੁਦ ਪੁੱਤ ਲੋਕਾਂ ਲਈ ਵਾਰ ਕੇ, ਦਸਵਾਂ ਸੀ ਗੁਰੂ ਗਿਆ ਕੌਮ ਨੂੰ ਸੁਧਾਰ ਕੇ। ਮਾਨਵ ਦੇ ਲਈ ਕੀਤੀ ਕੁਰਬਾਨੀ ਭੁੱਲ ਜਾਂਦੇ, ਗੱਲਾਂ ਜਿਹੜੇ ਕਰਦੇ ਨੇ ਉੱਚੀਆਂ ਹੰਕਾਰ ਕੇ। ਮਾਨਵ ਦੇ ਲਈ ਕੀਤੀ ਕੁਰਬਾਨੀ ਭੁੱਲ ਜਾਂਦੇ, ਗੱਲਾਂ ਜਿਹੜੇ ਕਰਦੇ ਨੇ ਉੱਚੀਆਂ ਹੰਕਾਰ ਕੇ। ਲੀਹਾਂ ਨੇ ਜੋ ਗੁਰਾਂ ਪਾਈਆਂ, ਲੀਹਾਂ ਨੇ ਜੋ ਗੁਰਾਂ ਪਾਈਆਂ, ਪੜ੍ਹਿਓ ਤੇ ਮਾਣਿਓ। ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਸੋਚ ਗੁਰਾਂ ਬਖਸ਼ੀ ਰੂਹਾਨੀ ਵੀ ਸਮਾਜੀ ਵੀ, ਪ੍ਰਵਾਨ ਕਰੋ ਗੱਲ ਗੁਰੂ ਸੀ ਪ੍ਰਗਤੀਵਾਦੀ ਵੀ। ਸੋਚ ਗੁਰਾਂ ਬਖਸ਼ੀ ਰੂਹਾਨੀ ਵੀ ਸਮਾਜੀ ਵੀ, ਪ੍ਰਵਾਨ ਕਰੋ ਗੱਲ ਗੁਰੂ ਸੀ ਪ੍ਰਗਤੀਵਾਦੀ ਵੀ। ਆਪਸੀ ਦਵੈਦ ਈਰਖਾ ਨੂੰ ਸਾਰੇ ਛੱਡੀਏ, ਜੀਵੀਏ ਅਣਖ ਨਾਲ ਛੱਡੀਏ ਨਵਾਬੀ ਵੀ। ਆਪਸੀ ਦਵੈਦ ਈਰਖਾ ਨੂੰ ਸਾਰੇ ਛੱਡੀਏ, ਜੀਵੀਏ ਅਣਖ ਨਾਲ ਛੱਡੀਏ ਨਵਾਬੀ ਵੀ। ਕਲਰਾਂ ਦੇ ਰੋੜਾਂ ਨੂੰ ਸਰੋਇਆ ਨਾ ਬਹੁਤਾ ਛਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਗੁਰਾਂ ਉਪਦੇਸ਼ ਦਿੱਤਾ ਸੱਚ ਕਰ ਜਾਣਿਓ, ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਮਾਨਸ ਕੀ ਜਾਤ ਸਭੇ ਇੱਕ ਹੀ ਪਛਾਣਿਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਸ ਕੀ ਜਾਤ ਸਭ ਏਕੋ ਪਹਿਚਾਣਿਓ। ਸੋ ਬਹੁਤ ਹੀ ਖੂਬਸੂਰਤ ਰਚਨਾ। ਸੋ ਮੈਂ ਬੇਨਤੀ ਕਰਾਂ ਭੁਪਿੰਦਰ ਸਿੰਘ ਭਾਗੋ ਮਾਜਰਾ ਜੀ, ਉਸ ਤੋਂ ਬਾਅਦ ਰਣਜੀਤ ਕੌਰ ਜੀ ਕਾਇਨੌਰ ਉਹ ਆਪਣੀ ਰਚਨਾ ਕਰਨ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਆਮ ਤੌਰ ਤੇ ਸਮਾਗਮਾਂ ਦੇ ਵਿੱਚ ਬਹੁਤ ਸਾਰੇ ਬੁਲਾਰੇ ਜਿਹੜੇ ਉਹ ਇਹ ਗੱਲ ਆਮ ਸੁਣੀ ਗਈ ਹੈ ਵੀ ਗੁਰੂ ਸਾਹਿਬ ਨੇ ਸਿੱਖਾਂ ਲਈ ਕੁਰਬਾਨੀ ਦਿੱਤੀ ਹੈ, ਪਰ ਮੇਰੀ ਆਪਣੀ ਨਿੱਜੀ ਸੋਚ ਹੋ ਸਕਦੀ ਹੈ, ਸਿੱਖਾਂ ਲਈ ਕੁਰਬਾਨੀ ਨਹੀਂ, ਮਾਨਵਤਾ ਲਈ।
ਬਿਲਕੁਲ ਗੁੱਡ।
ਸਾਨੂੰ ਇਹ ਗੱਲ ਕਹਿਣੀ ਹੋਏਗੀ ਜਦੋਂ ਵੀ ਆਪਾਂ ਸਮਾਗਮਾਂ ਦੇ ਵਿੱਚ ਜਾਂਦੇ ਆ, ਸਿਰਫ ਤੇ ਸਿਰਫ ਮਨੁੱਖਤਾ ਲਈ, ਮਾਨਵਤਾ ਲਈ ਕੁਰਬਾਨੀ।
ਮਾਨਵਤਾ ਲਈ ਆਉਂਦਾ ਪੈਗੰਬਰ ਦਾ।
ਜਦੋਂ ਅਸੀਂ ਕਿਸੇ ਮਜ਼ਹਬ ਨਾਲ ਜੋੜਦੇ ਆ ਤਾਂ ਉਸ ਦਾ ਕੁਝ ਅਰਥ ਹੋਰ ਨਿਕਲ ਜਾਂਦਾ।
ਹਾਂ, ਬਿਲਕੁਲ ਬਿਲਕੁਲ
ਸੋ ਇਸ ਕਰਕੇ ਮੇਰੀ ਬੁਲਾਰਿਆਂ ਨੂੰ ਇਹ ਬੇਨਤੀ ਹੋਏਗੀ, ਜਿੱਦਾਂ ਸੁਰਾ ਸਾਹਿਬ ਬਹੁਤ ਹੀ ਵਧੀਆ ਗੱਲ ਕਹਿ ਕੇ ਗਏ ਹੈ, ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨ, ਸਮਝ ਆ ਗਈ ਨਾ? ਸੋ ਅਗਰ ਸਿੱਖਾਂ ਦੀ ਗੱਲ ਕਰਦੇ ਤਾਂ ਗੁਰੂ ਸਾਹਿਬ ਨੂੰ ਕਿਆ ਲੋੜ ਸੀ ਪੰਡਤਾਂ ਵਾਸਤੇ ਜਾਣ ਦੀ? ਸੋ ਇੱਥੇ ਤੁਹਾਨੂੰ ਜਦੋਂ ਵੀ ਆਪਾਂ ਕਿਸੇ ਸਮਾਗਮ ਦੇ ਵਿੱਚ ਬੋਲਦੇ ਆਂ ਤਾਂ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਇਹ ਹੋ ਸਕਦਾ ਤੁਸੀਂ ਮੈਨੂੰ ਗਲਤ ਸਮਝਦੇ ਹੋਵੋਗੇ, ਸੋ ਮਾਨਵਤਾ ਲਈ ਗੱਲ ਕਰਨੀ, ਆਪਾਂ ਮਨੁੱਖਤਾ ਲਈ ਗੱਲ ਕਰਨੀ ਹੈ ਤਾਂ ਕਿ ਦੂਜੇ ਸਮਾਜ ਨੂੰ ਵੀ ਅਸੀਂ ਨੇੜੇ ਕਰ ਸਕੀਏ।
ਬਿਲਕੁਲ ਸਹੀ ਹੈ ਗੱਲ।
ਜਦੋਂ ਅਸੀਂ ਇਕੱਲੀ ਸਿੱਖੀ ਦੀ ਗੱਲ ਕਰਦੇ ਹਾਂ ਤਾਂ ਉੱਥੇ ਇੱਕ ਡਿਫਰੈਂਸ ਕ੍ਰੀਏਟ ਹੋ ਜਾਂਦਾ। ਸੋ ਬਹੁਤ ਧੰਨਵਾਦ। ਮੇਰੀ ਕਵਿਤਾ ਹੈ, ਸੋ ਮੇਰੇ ਬੜੇ ਰੁਝੇਵੇਂ ਕੋਈ ਹੋਰ ਪਾਸੇ ਵੀ ਹੁੰਦੇ ਹੈ, ਮੇਰੀ ਹਾਜ਼ਰੀ ਦੇਰ ਬਾਅਦ ਲੱਗੀ ਹੈ। ਅੱਜ ਮੈਨੂੰ ਕਿਤਾਬ ਤੇ ਬੋਲ ਦੇਖ ਕੇ ਬੋਲਣਾ ਪਿਆ, ਹਾਲਾਂਕਿ ਮੈਂ ਦੇਖ ਕੇ ਘੱਟ ਬੋਲਦਾ। ਚਲੋ ਮੈਨੂੰ ਆਸ ਹੈ ਤੁਸੀਂ ਪਸੰਦ ਕਰੋਗੇ।
ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ। ਸੂਬੇ ਨੇ ਸੁਣਾਇਆ ਜਦੋਂ ਫਰਮਾਨ ਸੀ, ਸੂਬੇ ਨੇ ਸੁਣਾਇਆ ਜਦੋਂ ਫਰਮਾਨ ਸੀ, ਸੁਣ ਕੇ ਦੁਨੀਆ ਹੋ ਗਈ ਹੈਰਾਨ ਸੀ, ਸੁਣ ਕੇ ਦੁਨੀਆ ਹੋ ਗਈ ਹੈਰਾਨ ਸੀ। ਚਿਣ ਦੋ ਦੀਵਾਰਾਂ ਵਿੱਚ ਜ਼ਿਆਦਾ ਬੋਲਦੇ, ਚਿਣ ਦੋ ਦੀਵਾਰਾਂ ਵਿੱਚ ਜ਼ਿਆਦਾ ਬੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ। ਧਰਤੀ ਸੀ ਡੋਲੀ ਡੋਲੇ ਆਸਮਾਨ ਸੀ, ਧਰਤੀ ਸੀ ਡੋਲੀ ਡੋਲੇ ਆਸਮਾਨ ਸੀ, ਸੂਬੇ ਨੂੰ ਸੀ ਉਦੋਂ ਵੱਖਰਾ ਗਮਾਨ ਸੀ, ਸੂਬੇ ਨੂੰ ਸੀ ਉਦੋਂ ਵੱਖਰਾ ਗਮਾਨ ਸੀ। ਬੜਾ ਸਮਝਾ ਲੈ ਇਹ ਨਾ ਗੱਲ ਗੋਲਦੇ, ਬੜਾ ਸਮਝਾ ਲੈ ਇਹ ਨਾ ਗੱਲ ਗੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ। ਅਗਲਾ ਜੀ। ਆਖਿਆ ਨਵਾਬ ਇਹ ਤਾਂ ਛੋਟੇ ਬੱਚੇ ਨੇ। ਮਲੇਰਕੋਟਲੇ ਨਵਾਬ ਨੇ ਕਿਹਾ ਸੀ ਤਾਂ ਛੋਟੇ ਬੱਚੇ ਤੁਸੀਂ ਛੱਡੋ ਇਹਨਾਂ ਨੂੰ। ਆਖਿਆ ਨਵਾਬ ਇਹ ਤਾਂ ਛੋਟੇ ਬੱਚੇ ਨੇ। ਸੁੱਚਾ ਨੰਦ ਆਖਿਆ, ਸੁੱਚਾ ਨੰਦ ਆਖਿਆ ਤਾਂ ਬਹੁਤੇ ਤਿੱਖੇ ਨੇ। ਸੁੱਚਾ ਨੰਦ ਆਖਿਆ ਇਹ ਬਹੁਤੇ ਤਿੱਖੇ ਨੇ। ਮੂੰਹ ਨਾ ਤੁਸੀਂ ਖੋਲਿਓ ਤੁਸਾਂ ਸਾਡੇ ਕੋਲ ਜੇ, ਮੂੰਹ ਨਾ ਖੋਲਿਓ ਤੁਸਾਂ ਸਾਡੇ ਕੋਲ ਜੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ।
ਅਗਲਾ ਜੀ। ਹੋਈ ਨਾ ਤਸੱਲੀ ਕੰਧ ਥਾਂ ਰੁਕ ਗਈ। ਜਦੋਂ ਜ਼ੁਲਮ ਹੁੰਦਾ ਹੈ, ਜਦੋਂ ਜ਼ੁਲਮ ਹੁੰਦਾ ਹੈ, ਉਸ ਜ਼ੁਲਮ ਦੇ ਵਿੱਚ ਜਿਹੜਾ ਕੋਈ ਕਾਰਜ ਕਰਦਾ ਹੈ, ਜਿਹਨੂੰ ਆਪਣੀ ਸੱਤਾ ਦਾ ਨਸ਼ਾ ਹੁੰਦਾ, ਸੱਤਾ ਸ਼ੁਰੂ ਤੇ ਲੈ ਕੇ ਮੁਹੰਮਦ ਗਜ਼ਨਵੀ ਤੇ ਲੈ ਕੇ ਦਸਵੀਂ ਸਦੀ ਤੋਂ ਲੈ ਕੇ ਸੱਤਾ ਅੱਜ ਤੱਕ ਜਿਹਦੇ ਕੋਲ ਵੀ ਸੱਤਾ ਆਈ ਹੈ ਪੋਲੀਟੀਕਲੀ, ਉਸ ਸੱਤਾ ਦੇ ਪਹਿਰੇਦਾਰਾਂ ਨੇ ਆਪਣੀ ਸੱਤਾ ਦੇ ਨਸ਼ੇ ਦੇ ਵਿੱਚ ਇਹ ਨਹੀਂ ਦੇਖਿਆ ਵੀ ਅਸੀਂ ਗਲਤ ਕੰਮ ਕਰ ਰਹੇ ਹਾਂ, ਅਸੀਂ ਠੀਕ ਕੰਮ ਕਰ ਰਹੇ ਹਾਂ। ਪਰ ਜਦੋਂ ਤੁਸੀਂ ਗਲਤ ਕੰਮ ਕਰ ਰਹੇ ਸੱਤਾ ਦੇ ਨਸ਼ੇ ਵਿੱਚ, ਤਾਂ ਉਹ ਕੰਮ ਨੇਪਰੇ ਨਹੀਂ ਚੜ੍ਹਦਾ। ਹੋਈ ਨਾ ਤਸੱਲੀ ਕੰਧ ਥਾਂ ਰੁਕ ਗਈ, ਹੋਣਾ ਏ ਸ਼ਹੀਦ ਕਹਿੰਦੇ ਰੀਝ ਮੁੱਕ ਗਈ, ਹੋਣਾ ਏ ਸ਼ਹੀਦ ਕਹਿੰਦੇ ਰੀਝ ਮੁੱਕ ਗਈ। ਕਰਕੇ ਸ਼ਹੀਦ ਦਿਲਾਂ ਸਭੇ ਹੌਲਦੇ, ਕਰਕੇ ਸ਼ਹੀਦ ਦਿਲਾਂ ਸਭੇ ਹੌਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ। ਅਗਲਾ ਜੀ, ਲਾਸਟ। ਪਿੰਦਰਾ ਸ਼ਹੀਦੀ ਐਸੀ ਕਿਸੇ ਭਾਈ ਨਾ, ਪਿੰਦਰਾ ਸ਼ਹੀਦੀ ਐਸੀ ਕਿਸੇ ਭਾਈ ਨਾ, ਵਿੱਚ ਸੰਸਾਰ ਕਿਸੇ ਰੀਤ ਪਾਈ ਨਾ, ਵਿੱਚ ਸੰਸਾਰ ਕਿਸੇ ਰੀਤ ਪਾਈ ਨਾ। ਸੁਫਨੇ ਸਿੱਖਾਂ ਦੇ, ਸੁਫਨੇ ਸੁੱਖਾਂ ਦੇ ਉਹਨਾਂ ਵਿੱਚੇ ਰੋਲ ਤੇ, ਸੁਫਨੇ ਸੁੱਖਾਂ ਦੇ ਉਹਨਾਂ ਵਿੱਚ ਰੋਲ ਤੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ। ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ, ਪੁੱਤ ਦਸ਼ਮੇਸ਼ ਦੇ ਕਦੇ ਨਾ ਡੋਲਦੇ। ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ।
ਬਹੁਤ ਹੀ ਖੂਬਸੂਰਤ ਰਚਨਾ ਤੇ ਜਿਸ ਤਰ੍ਹਾਂ ਇਹਨਾਂ ਨੇ ਵਿਚਾਰ, ਕਿਉਂਕਿ ਇਸ ਤੋਂ ਪਹਿਲੇ ਤੋਂ ਹੀ ਜ਼ਿਕਰ ਕਰਦਾ ਮੈਂ ਤਾਂ ਕਿ ਗੁਰੂ, ਪੀਰ, ਸਿੰਘ, ਸ਼ਹੀਦ ਕੋਈ ਵੀ ਹੋਵੇ, ਉਹ ਕਦੇ ਇੱਕ ਕਿਸੇ ਦਾ ਨਹੀਂ ਹੁੰਦਾ, ਕਿਸੇ ਇੱਕ ਫਿਰਕੇ ਦਾ ਨਹੀਂ ਹੁੰਦਾ, ਕਿਸੇ ਇੱਕ ਇਨਸਾਨ ਦਾ ਨਹੀਂ ਹੁੰਦਾ। ਉਹ ਹਮੇਸ਼ਾ ਸਮੁੱਚੀ ਮਨੁੱਖਤਾ ਦੇ ਸਾਂਝੇ ਹੁੰਦੇ ਆ।
ਸਮਾਗਮ ਦੇ ਵਿੱਚ ਹੈ ਜੀ।
ਉਹਨਾਂ ਨੇ ਜਿਨ੍ਹਾਂ ਨੇ ਪੂਰੀ ਆਪਣੀ ਜ਼ਿੰਦਗੀਆਂ ਕੁਰਬਾਨ ਕਰਨੀਆਂ ਹੁੰਦੀਆਂ, ਕਦੇ ਇੱਕ ਉਹਨਾਂ ਦੀ ਸੋਚ ਜਿਹੜੀ ਹੁੰਦੀ ਆ ਉਹ ਇੰਨੀ ਸੀਮਿਤ ਨਹੀਂ ਹੁੰਦੀ ਕੋਈ ਇੱਕ ਮਨੁੱਖ ਦੇ ਲਈ ਸੋਚਣ ਜਾਂ ਇੱਕ ਫਿਰਕੇ ਲਈ ਸੋਚਣ।
ਉਹ ਪਹਿਲਾਂ ਜੇ ਅੰਦਰੋਂ ਬੰਦਾ ਜਿਹੜੀ ਵਿਚਾਰਧਾਰਾ ਡਿਵੈਲਪ ਹੁੰਦੀ ਹੈ ਤੇ ਉਹ ਸਥਿਤੀ ਕਿਤੇ ਬਾਹਰ ਜਾ ਕੇ ਬਣਦੀ ਹੈ ਜਦੋਂ ਕੁਰਬਾਨੀ ਦੇਣ ਨੂੰ ਕੋਈ ਤਿਆਰ ਹੁੰਦਾ। ਸੋ ਇਹ ਤਾਂ ਬਹੁਤ ਸਥਿਤੀਆਂ ਦੀ ਗੱਲ ਹੈ। ਸੋ ਬਹੁਤ ਹੀ ਧੰਨਵਾਦ ਤੁਹਾਡਾ, ਬਹੁਤ ਵਧੀਆ ਖੂਬਸੂਰਤ ਰਚਨਾ।